ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਤਰੀਕ ਦੇ ਵਿੱਚ ਦਸੰਬਰ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਜ਼ਰੂਰੀ ਖਬਰ ਸਾਂਝੀ ਕਰਾਂਗੇ, ਜੋ ਕਿ ਜਿਹੜੇ ਸਾਡੇ ਨਾਲ ਸਾਡੇ ਚੈਨਲ ਦੇ ਨਾਲ ਜਿਹੜੇ ਬੇਰੁਜ਼ਗਾਰ ਸਾਡੇ ਭੈਣ ਭਰਾ ਜੁੜੇ ਹੋਏ ਨੇ, ਉਹਨਾਂ ਲਈ ਇਹ ਵੱਡੀ ਅਪਡੇਟ ਹੈ। ਚਾਰ ਸੌ ਪਝੱਤਰ ਵਾਰਡਨ ਤੇ ਸਤਵੰਜਾ ਮੈਟਰਨ ਜਿਹੜੇ ਆ ਭਰਤੀ ਕੀਤੇ ਜਾਣੇ ਆ। ਭਰਤੀ ਪਹਿਲਾਂ ਤੋਂ ਜਿਹੜੀ ਭਰਤੀ ਪ੍ਰਕਿਰਿਆ ਚੱਲਦੀ ਹੈ, ਚੱਲ ਰਹੀ ਹੈ ਵਾਰਡਨ ਦੀ, ਮੈਟਰਨ ਦੀ, ਉਹਨਾਂ ਦੇ ਨਾਲ ਨਾਲ ਇਹ ਭਰਤੀ ਜਿਹੜੀ ਕੱਢੀ ਗਈ ਹੈ। ਜੇਲ੍ਹ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਪ੍ਰਸ਼ਾਸਨਿਕ ਕੁਸ਼ਲਤਾ ਵਿੱਚ ਸੁਧਾਰ ਲਿਆਉਣ ਲਈ ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਅੱਜ ਪੰਜਾਬ ਜੇਲ੍ਹ ਵਿਭਾਗ ਲਈ ਪੰਜ ਸੌ ਬੱਤੀ ਕਰਮਚਾਰੀਆਂ ਦੀ ਸਿੱਧੀ ਭਰਤੀ ਨੂੰ ਅਧਿਕਾਰਿਕ ਤੌਰ 'ਤੇ ਮਨਜ਼ੂਰੀ ਦਿੱਤੀ। ਇਸ ਭਰਤੀ ਮੁਹਿੰਮ ਤਹਿਤ ਚਾਰ ਸੌ ਪਝੱਤਰ ਵਾਰਡਨ ਤੇ ਸਤਵੰਜਾ ਮੈਟਰਨ ਜਿਹੜੇ ਭਰਤੀ ਕੀਤੇ ਜਾਣਗੇ। ਇਹ ਜਾਣਕਾਰੀ ਦਿੰਦਿਆਂ ਜਿਹੜਾ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜ ਸੌ ਬੱਤੀ ਅਸਾਮੀਆਂ ਅਧੀਨ ਸੇਵਾਵਾਂ ਚੋਣ ਬੋਰਡ, ਜੋ ਕਿ ਇੱਕ ਪੰਜਾਬ ਸਰਕਾਰ ਦਾ ਬੋਰਡ ਹੈ ਜਿਹੜਾ ਕਿ ਰਿਕਰੂਟਮੈਂਟ ਪ੍ਰੋਸੈਸ ਕਰਦਾ, ਟ੍ਰਿਪਲ ਐਸ ਬੀ ਬੋਰਡ ਵੱਲੋਂ ਇਹ ਭਰਤੀਆਂ ਜਿਹੜੀਆਂ ਨੇ ਭਰੀਆਂ ਜਾਣੀਆਂ ਨੇ। ਉਹਨਾਂ ਕਿਹਾ ਕਿ ਇਹ ਪ੍ਰਕਿਰਿਆ ਚਾਰ ਸੌ ਇਕਵੰਜਾ ਵਾਰਡਨ ਤੇ ਵੀਹ ਮੈਟਰਨ ਦੀ ਚੱਲ ਰਹੀ ਭਰਤੀ ਦੇ ਨਾਲ ਨਾਲ ਹੀ ਚੱਲੇਗੀ, ਜੋ ਕਿ ਪਹਿਲਾਂ ਹੀ ਜਿਹੜਾ ਆ ਬੋਰਡ ਵੱਲੋਂ ਪ੍ਰਕਿਰਿਆ ਦੇ ਅਧੀਨ ਹੈ। ਸੋ ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਪ੍ਰਵਾਨਿਤ ਭਰਤੀ ਵਿੱਚ ਸੱਤ ਵਾਰਡਨ ਅਸਾਮੀਆਂ ਵੀ ਸ਼ਾਮਲ ਨੇ, ਜੋ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਸੇਵਾ ਮੁਕਤੀ ਕਾਰਨ ਇਹ ਵੀ ਖਾਲੀ ਸੀਟਾਂ ਜਿਹੜੀਆਂ ਹੋ ਗਈਆਂ ਸਨ ਅਤੇ ਇਹ ਵੀ ਭਰਤੀ ਜਿਹੜੀਆਂ ਕੀਤੀ ਜਾਣੀ ਹੈ। ਸੋ ਇੱਥੇ ਇਹ ਵੀ ਕਿਹਾ ਗਿਆ ਕਿ ਜੇਲ੍ਹ ਵਿਭਾਗ ਦਾ ਵਿਆਪਕ ਪੁਨਰਗਠਨ ਪ੍ਰਕਿਰਿਆ ਅਧੀਨ ਅਤੇ ਵਿਭਾਗ ਦੀ ਕਾਰਜਸ਼ੀਲਤਾ ਲਈ ਪੰਜ ਸੌ ਬੱਤੀ ਅਸਾਮੀਆਂ ਦੀ ਤੁਰੰਤ ਭਰਤੀ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜੇਲ੍ਹ ਵਿਭਾਗ ਸਟਾਫ ਦੀ ਘਾਟ ਦਾ ਸਾਹਮਣਾ ਕਰ ਰਿਹਾ, ਜਿਸ ਕਾਰਨ ਗਾਰਡਿੰਗ ਕਰਮਚਾਰੀਆਂ ਨੂੰ ਦੋਹਰੀ ਸ਼ਿਫਟ ਵਿੱਚ ਕੰਮ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸੋ ਇਹ ਭਰਤੀ ਜਿਹੜੇ ਸਾਡੇ ਬੇਰੁਜ਼ਗਾਰ ਸਾਥੀ ਨੇ, ਉਹਨਾਂ ਲਈ ਬਹੁਤ ਜ਼ਰੂਰੀ ਹੈ ਅਤੇ ਇਹਨਾਂ ਬਾਰੇ, ਇਸ ਭਰਤੀਆਂ ਬਾਰੇ ਜੋ ਵੀ ਅਪਡੇਟਸ ਆਉਂਦੀਆਂ ਰਹਿਣਗੀਆਂ, ਅਸੀਂ ਤੁਹਾਡੇ ਨਾਲ ਜਿਹੜੀ ਆ ਟਾਈਮ ਟੂ ਟਾਈਮ ਸਾਂਝੀ ਕਰਦੇ ਰਹਾਂਗੇ। ਪੈਨਸ਼ਨ 'ਤੇ ਆਉਂਦੇ ਹਾਂ। ਅੱਜ ਤਰੀਕ ਹੋ ਚੁੱਕੀ ਹੈ ਜੀ ਚੌਵੀ ਦਸੰਬਰ ਦੋ ਹਜ਼ਾਰ ਪੱਚੀ, ਦਿਨ ਹੈ ਬੁੱਧਵਾਰ। ਸ਼ਾਮ ਦੇ ਸੱਤ ਵਜੇ ਤੱਕ, ਜਾਂ ਕਹਿ ਲਈਏ ਕਿ ਹੁਣ ਲਗਭਗ ਪੌਣੇ ਅੱਠ ਵੱਜ ਰਹੇ ਨੇ, ਹੁਣ ਤੱਕ ਵੀ ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਨਾ ਤਾਂ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਮਿਲੀ ਹੈ, ਨਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਅੱਜ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਮਿਲੀ ਹੈ। ਸੋ ਅੱਜ ਚੌਵੀ ਦਸੰਬਰ ਹੈ, ਕੱਲ੍ਹ ਸਰਕਾਰੀ ਛੁੱਟੀ ਹੈ, ਗਜ਼ਟਿਡ ਹੌਲੀਡੇ ਹੈ। ਕ੍ਰਿਸਮਸ ਮੌਕੇ ਕੱਲ੍ਹ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਅਤੇ ਸਮੁੱਚੇ ਮੁਲਕ ਦੇ ਵਿੱਚ ਵੀ ਕੱਲ੍ਹ ਛੁੱਟੀ ਹੁੰਦੀ ਆ। ਇਸ ਕਰਕੇ ਕੱਲ੍ਹ ਪੈਨਸ਼ਨ ਜਾਰੀ ਹੋਣ ਦੀ ਉਮੀਦ ਬਹੁਤ ਘੱਟ ਹੈ ਅਤੇ ਜੇਕਰ ਕੱਲ੍ਹ ਵੀ ਕੋਈ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਜਿਹੜੀ ਹੈ ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਵੀ ਜੋ ਵੀ ਸਾਨੂੰ ਸੂਚਨਾਵਾਂ ਆਉਣਗੀਆਂ ਬਿੱਲ ਪਾਸ ਹੋਣ ਦੀਆਂ ਜਾਂ ਫਿਰ ਸਾਨੂੰ ਕੋਈ ਪੈਨਸ਼ਨ ਦੇ ਰਿਗਾਰਡਿੰਗ ਕੋਈ ਅਪਡੇਟ ਆਉਂਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੈਸੇ ਕੱਲ੍ਹ ਕ੍ਰਿਸਮਸ ਦੇ ਤਿਉਹਾਰ ਮੌਕੇ ਜਿਹੜੀ ਸਰਕਾਰੀ ਛੁੱਟੀ ਹੋਣ ਕਰਕੇ, ਕਿਉਂਕਿ ਬੈਂਕ ਅਤੇ ਡੀ ਐਸ ਐਸ ਦਫ਼ਤਰ ਸਾਰੇ ਬੰਦ ਰਹਿਣਗੇ, ਇਸ ਲਈ ਕੱਲ੍ਹ ਪੈਨਸ਼ਨ ਜਾਰੀ ਹੋਣ ਦੀ ਉਮੀਦ ਬਹੁਤ ਘੱਟ ਹੈ। ਸੋ ਫਿਲਹਾਲ ਪੱਚੀ ਸੌ ਪੈਨਸ਼ਨ ਦੀ ਵੀ ਅੱਜ ਤੀਹ ਤਰੀਕ ਤੱਕ ਕੋਈ ਅਪਡੇਟ ਨਹੀਂ ਅਤੇ ਪੰਦਰਾਂ ਸੌ ਰੁਪਏ ਪੈਨਸ਼ਨਾਂ ਜਾਰੀ ਹੋਣਗੀਆਂ। ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਪਹਿਲਾਂ ਹੋਏ ਨੇ ਅਤੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਹਿਲਾਂ ਜਿੱਥੇ ਪਈਆਂ ਨੇ, ਉਹਦੀ ਲਿਸਟਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਉਮੀਦ ਹੈਗੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਲਿਸਟਾਂ ਹੋਰ ਵੀ ਆ ਸਕਦੀਆਂ ਨੇ ਪੈਨਸ਼ਨਾਂ ਦੀਆਂ, ਉਹ ਅਸੀਂ ਤੁਹਾਡੇ ਨਾਲ ਅਪਡੇਟ ਜਿਹੜੀ ਆ ਸਾਂਝੀ ਕਰਦੇ ਰਹਾਂਗੇ। ਧੰਨਵਾਦ।